ਨਿਊਜ਼ੀਲੈਂਡ ਦੇ ਵਿੱਚ ਇਸ ਟਾਈਮ ਅਰਥ ਵਿਵਸਥਾ ਆਪਾਂ ਨੂੰ ਪਤਾ ਹਿੱਲੀ ਹੋਈ ਆ। ਅਕ੍ਰੈਡਿਟ EMPLOYER work ਵੀਜ਼ੇ ਵਾਲੇ, ਜਿਨ੍ਹਾਂ ਦੇ ਵੀਜ਼ੇ 3-3 ਸਾਲ ਦੇ ਲੱਗੇ ਸੀ, ਉਹ ਵਿਚਾਰੇ ਹੁਣ ਬੁਰੀ ਤਰ੍ਹਾਂ ਫਸੇ ਹੋਏ ਆ। ਸਮਝ ਕੁਛ ਨਹੀਂ ਆ ਰਿਹਾ। ਕਹਿੰਦੇ ਜੀ ਕਈਆਂ ਨੂੰ ਵਾਪਸ ਮੁੜਨਾ ਪੈਣਾ। ਇਸੇ ਚੱਕਰ ਦੇ 'ਚ ਕਈ ਰਿਫਿਊਜੀ ਵਾਲੇ ਪਾਸੇ ਨੂੰ ਹੋਏ ਹੋਏ ਆ। ਰਿਫਿਊਜੀ ਕੋਟਾ ਕਹਿੰਦੇ ਵੱਧ ਗਿਆ, ਓਵਰਸਟੇ ਵਾਲੇ ਪਾਸੇ ਨੂੰ ਹੋ ਗਏ, ਓਵਰਸਟੇ ਵੱਧ ਗਿਆ। ਸਰਕਾਰ ਦੀ ਵੀ ਨਿਗਾਹ ਵੱਡੇ ਪੱਧਰ 'ਤੇ ਇੱਧਰ ਆ। ਉਹਨਾਂ ਨੇ ਕਹਿ ਵੀ ਦਿੱਤਾ ਵੀ ਪਿਛਲੇ 2 ਸਾਲਾਂ ਦੇ ਵਿੱਚ ਜੋ ਵਾਧਾ ਹੋਇਆ, ਭਾਵੇਂ ਉਹ ਰਿਫਿਊਜੀ 'ਚ ਹੋਇਆ, ਭਾਵੇਂ ਉਹ ਓਵਰਸਟੇ ਦੇ ਵਿੱਚ ਹੋਇਆ, ਵੀ ਇਹਦਾ ਮੁੱਖ ਕਾਰਨ ਇਹੀ ਆ। ਤੁਸੀਂ ਕੀ ਦੇਖਦੇ ਹੋ, ਹੁਣ ਜਿਹੜੇ 3-3 ਸਾਲ ਵਾਲੇ ਵੀਜ਼ੇ ਜਿਨ੍ਹਾਂ ਦੇ ਖਤਮ ਹੋਣ ਕੰਢੇ ਆ, ਉਹਨਾਂ ਨੂੰ ਆਉਣ ਵਾਲਾ ਰਸਤਾ ਕੀ ਦਿਖਾਈ ਦੇ ਰਿਹਾ? ਉਹਨਾਂ ਦੇ ਲਈ ਕੋਈ ਉਮੀਦ ਦੀ ਕਿਰਨ, ਕੋਈ ਸੁਨਹਿਰੀ ਭਵਿੱਖ ਦੀ ਕਿਰਨ ਨਿਊਜ਼ੀਲੈਂਡ 'ਚ ਦਿਖਾਈ ਦੇ ਰਹੀ ਹੈ?
ਹਾਂਜੀ, ਇੱਕ ਨਾ ਇਹਦਾ ਬਹੁਪੱਖੀ ਆਨਸਰ ਆ ਵੈਸੇ।
ਜੀ।
ਮੈਂ ਇਹ ਗੱਲ ਕਰਾਂ, New Zealand the as a country ਕੁਛ ਸਮੱਸਿਆਵਾਂ ਨੇ, ਕੋਈ ਪ੍ਰੋਬਲਮਸ ਨੇ ਇਸ ਕੰਟਰੀ ਦੀਆਂ। ਉਹਨਾਂ ਚੋਂ ਇੱਕ ਇਹ ਆ ਵੀ ਇੱਥੇ ਦੇ ਪੋਲੀਟੀਸ਼ੀਅਨਸ ਇਸ ਗੱਲ ਨੂੰ ਐਡਮਿਟ ਕਰਨ ਲਈ ਰੈਡੀ ਨਹੀਂ ਹੈਗੇ ਕਿ ਸਾਡੀ ਇੱਕ ਲੋ ਸਕਿਲਡ ਇਕੋਨਮੀ ਵੀ ਐਗਜ਼ਿਸਟ ਕਰਦੀ ਆ। ਜੇ ਸਾਡੇ ਸੋਫਟਵੇਅਰ ਇੰਜੀਨੀਅਰ ਚਾਹੀਦਾ, ਸੋਫਟਵੇਅਰ ਟੈਸਟਰ ਚਾਹੀਦੇ ਨੇ, ਸਾਨੂੰ ਕੰਸਟਰਕਸ਼ਨ ਮੈਨੇਜਰ, ਪ੍ਰੋਜੈਕਟ ਮੈਨੇਜਰ ਚਾਹੀਦੇ, ਟਾਊਨ ਪਲੈਨਰ ਚਾਹੀਦੇ ਨੇ, ਡਾਕਟਰ, ਇੰਜੀਨੀਅਰ ਚਾਹੀਦੇ ਨੇ, ਤਾਂ ਸਾਨੂੰ ਗੈਸ ਸਟੇਸ਼ਨ ਅਟੈਂਡੈਂਟ ਵੀ ਚਾਹੀਦਾ, ਸਾਨੂੰ ਟਰੱਕ ਡਰਾਈਵਰ ਵੀ ਚਾਹੀਦਾ, ਸਾਨੂੰ ਰੀਟੇਲ ਅਸਿਸਟੈਂਟ ਵੀ ਚਾਹੀਦਾ, ਸਾਨੂੰ ਹੋਸਪਿਟੈਲਿਟੀ ਵਰਕਰ ਵੀ ਚਾਹੀਦੇ ਨੇ। ਨਿਊਜ਼ੀਲੈਂਡ ਇਸ ਚੀਜ਼ ਨੂੰ, ਇੱਥੇ ਦੇ ਕੋਈ ਵੀ ਪੋਲੀਟੀਸ਼ਨ ਇਸ ਚੀਜ਼ ਨੂੰ ਐਡਮਿਟ ਨਹੀਂ ਕਰਦਾ।
ਜੀ।
ਤਾਂ ਉਹ ਕੋਸ਼ਿਸ਼ ਕੀ ਕਰਦੇ ਨੇ, ਪਾਲਿਸੀਜ਼ ਇਹੋ ਜਿਹੀਆਂ ਬਣਾਉਂਦੇ ਨੇ ਵੀ ਜਿਹੜਾ ਬੰਦਾ ਲੋ ਸਕਿਲਡ ਜੋਬ ਕਰ ਰਿਹਾ, ਜਿਹੜੇ ਜਿਹੜੇ ਰੋਲ ਮੈਂ ਹੁਣ ਤੁਹਾਨੂੰ ਦੱਸੇ, ਵੀ ਇਹਨਾਂ ਨੂੰ ਇਹਨਾਂ ਦੀ ਆਦਤ ਨਾ ਪਾ ਦਿੱਤੀ ਜਾਵੇ EMPLOYER ਨੂੰ ਵੀ ਇਹਨਾਂ ਦੇ ਵੀਜ਼ੇ ਜਿੰਨੇ ਮਰਜ਼ੀ ਵਧੀ ਜਾਣ, ਵੀ ਤੁਸੀਂ 3 ਸਾਲ ਤੋਂ ਬਾਅਦ 2 ਦਾ ਹੋਰ ਲੈ ਲਿਆ, ਫਿਰ 3 ਦਾ ਹੋਰ ਲੈ ਲਿਆ, ਵੀ ਇਹ ਲੰਬੇ ਸਮੇਂ ਤੱਕ ਇੱਥੇ ਰਹਿ ਸਕਣ ਜਿਹੜੇ ਲੋ ਸਕਿਲਡ ਵਰਕਰ ਨੇ। ਪਰ ਪ੍ਰੋਬਲਮ ਕੀ ਆ ਕਿ ਸਭ ਤੋਂ ਵੱਧ ਲੋੜ ਹੀ ਉੱਥੇ ਪੈਂਦੀ ਆ ਵੀਜ਼ਿਆਂ ਦੀ, ਜੇ ਆਪਾਂ ਗੱਲ ਕਰੀਏ। ਹੁਣ ਜਿਹੜੇ ਤਾਂ ਹਾਈ ਸਕਿਲਡ ਜੋਬ ਕਰ ਰਹੇ, ਉਹਨਾਂ ਲਈ ਤਾਂ ਤੁਸੀਂ ਪਾਥਵੇ ਖੋਲ੍ਹ ਦਿੱਤਾ, ਕੋਈ ਸਟੇਟ ਟੂ ਰੈਜ਼ੀਡੈਂਸ ਦੇ ਦਿੱਤੀ ਕਿਸੇ ਨੂੰ, ਕਿਸੇ ਨੂੰ ਸਕਿਲਡ ਮਾਈਗ੍ਰੈਂਟ ਕੈਟੇਗਰੀ 'ਚ ਕਰਤਾ ਸੈੱਟ, ਕਿਸੇ ਨੂੰ ਵਰਕ ਟੂ ਰੈਜ਼ੀਡੈਂਸ ਦੇ ਦਿੱਤੀ, ਕਿਸੇ ਨੂੰ ਸੈਕਟਰ ਐਗਰੀਮੈਂਟ 'ਚ ਕਵਰ ਕਰਤਾ। ਜਿਹੜੇ ਪਿੱਛੇ ਲੋ ਸਕਿਲਡ ਮਾਈਗ੍ਰੇਸ਼ਨ ਰਹਿ ਗਈ, ਟ੍ਰੇਡ ਜੋਬਸ ਰਹਿ ਗਈਆਂ ਜਾਂ ਕਹਿ ਲਓ, ਹੁਣ ਇਹਦੇ 'ਚ ਹਾਈ ਨੰਬਰ ਜਿਹੜਾ ਹੁੰਦਾ ਉਹ ਮਾਈਗ੍ਰੈਂਟ ਦਾ ਹੁੰਦਾ, ਜਿਹੜਾ ਕਿਸੇ ਨਾ ਕਿਸੇ ਵੀਜ਼ੇ 'ਤੇ ਆ। ਹੁਣ ਜਦੋਂ ਪਾਲਿਸੀ ਬਣਦੀ ਆ, ਉਹ ਉੱਤੇ ਰਿਸਟ੍ਰਿਕਸ਼ਨ ਲਾਤੀ ਕਿ ਜੇ 3 ਸਾਲ ਦਾ ਵੀਜ਼ਾ ਹੀ ਮਿਲਣਾ, ਠੀਕ ਹੈ ਜੀ, ਉਦੋਂ ਬਾਅਦ ਤੁਹਾਨੂੰ 12 ਮਹੀਨੇ ਕੰਟਰੀ ਤੋਂ ਬਾਹਰ ਰਹਿਣਾ ਪੈਣਾ, ਜਿਹਨੂੰ ਆਪਾਂ ਸਟੈਂਡ ਡਾਊਨ ਵੀ ਕਹਿ ਦਿੰਦੇ ਹਾਂ।
ਜੀ।
ਹੁਣ ਦਿੱਕਤ ਕੀ ਆ ਕਿ ਜਦੋਂ ਇਹ ਵੀਜ਼ੇ ਦਿੱਤੇ ਜਾ ਰਹੇ ਨੇ, ਵੰਡੇ ਜਾ ਰਹੇ ਨੇ, ਉਹ 3 ਤੋਂ 6 ਮਹੀਨੇ ਦੇ ਪੀਰੀਅਡ 'ਚ ਹਜ਼ਾਰਾਂ ਬੰਦਿਆਂ ਨੂੰ ਇਹ ਮਿਲ ਗਿਆ ਵੀਜ਼ਾ। ਹੁਣ ਜਦੋਂ ਸਟੈਂਡ ਡਾਊਨ ਲੱਗਣਾ ਤਾਂ ਇਕੱਠਾ ਲੱਗਣਾ।
ਜੀ।
ਇਹ ਉਨੇ ਕੁ ਪੀਰੀਅਡ ਦੇ ਵਿੱਚ ਸਾਰਿਆਂ ਦੇ ਵੀਜ਼ੇ ਮੁੱਕਣੇ ਆ। ਹੁਣ ਜਦੋਂ ਇਹ ਹੋਊਗਾ ਤਾਂ ਬਿਜ਼ਨਸ ਕਮਿਊਨਿਟੀ ਕਿੱਥੇ ਜਾਊਗੀ, ਜਿਹੜੇ ਉਹ ਬਿਜ਼ਨਸ ਰਨ ਕਰ ਰਹੇ ਨੇ?
ਕਿਉਂਕਿ ਲੇਬਰ ਸ਼ਾਰਟੇਜ ਹੋ ਜਾਣੀ।
ਲੇਬਰ ਸ਼ਾਰਟੇਜ ਫਿਰ ਆਊਗੀ।
ਲੋਕਾਂ ਨੂੰ ਉੱਦਾਂ ਦੇ ਹੀ, ਚਾਹੇ ਲੋ ਸਕਿਲਡ ਰੋਲ ਆ, ਬੰਦੇ ਤਾਂ ਟ੍ਰੇਨ ਕਰਨੇ ਪੈਣੇ ਆ ਨਵੇਂ, ਜੇ ਨਵੇਂ ਹਾਇਰ ਕਰਾਂਗੇ, ਹਨਾ। ਤਾਂ ਇੱਕ ਸੁਪਨਾ ਹੁੰਦਾ ਪੋਲੀਟੀਸ਼ੀਅਨ ਦਾ ਕਿ ਜੀ ਲੋ ਸਕਿਲਡ ਦੇ ਵਿੱਚ ਸਾਡੇ ਨਿਊਜ਼ੀਲੈਂਡਰ ਨੂੰ ਕੋਈ ਡਿਸਐਡਵਾਂਟੇਜ ਨਾ ਹੋਵੇ, ਵੀ ਇਹ ਬੰਦੇ ਪਹਿਲਾਂ ਪ੍ਰੈਫਰੈਂਸ ਹੋਵੇ ਇਹਨਾਂ ਦੀ। ਪਰ ਸੱਚਾਈ ਇਹ ਆ ਵੀ ਇਹ ਰੋਲ ਨਿਊਜ਼ੀਲੈਂਡ ਦੇ ਵਿੱਚ ਜ਼ਿਆਦਾ ਲੋਕ ਕਰਕੇ ਰਾਜੀ ਨਹੀਂ ਹੈ, ਜਿਹੜੇ ਇੱਥੇ ਸਿਟੀਜ਼ਨ ਜਾਂ ਰੈਜ਼ੀਡੈਂਟ ਨੇ। ਤਾਂ ਮਾਈਗ੍ਰੇਸ਼ਨ ਦੀ ਸਭ ਤੋਂ ਵੱਧ ਲੋੜ ਉੱਥੇ ਪੈਂਦੀ ਆ। ਪਰ ਐਡਮਿਟ ਕਰਕੇ ਕੋਈ ਰਾਜੀ ਨਹੀਂ, ਕੋਈ ਪੋਲੀਟੀਸ਼ੀਅਨ, ਕਿਉਂਕਿ ਉਹਦੇ ਨਾਲ ਉਹਨਾਂ ਦਾ ਥੋੜ੍ਹਾ ਜਿਹਾ ਪੋਲੀਟੀਕਲੀ ਕਹਿ ਲਓ ਵੀ ਉਹਨਾਂ ਦਾ ਕਰੀਅਰ ਖਤਮ ਹੋਣ ਦੇ ਚਾਂਸ ਵੱਧ ਜਾਂਦੇ ਨੇ, ਜੇ ਆਪਾਂ ਕਹੀਏ।
ਵੈਸੇ ਵੀ ਇਲੈਕਸ਼ਨ 3 ਸਾਲ ਬਾਅਦ ਆਈ ਖੜ੍ਹੀ ਆ।
ਤੇ ਉਹ ਸਾਇਲੈਂਟਲੀ ਤਾਂ ਐਡਮਿਟ ਕਰਦੇ ਨੇ ਰੂਮ 'ਚ ਤੁਸੀਂ ਬੈਠ ਕੇ ਇਹ ਗੱਲ ਵੀ ਸਾਨੂੰ ਪਤਾ ਵੀ ਇਹ ਚੀਜ਼ ਹੈ, ਐਗਜ਼ਿਸਟ ਕਰਦੀ ਆ, ਪਰ ਅਸੀਂ ਓਪਨਲੀ ਇਹਨੂੰ ਐਡਮਿਟ ਨਹੀਂ ਕਰਦੇ, ਹੈ ਨਾ। ਹੁਣ ਇਹ ਗੱਲ ਹੋ ਗਈ ਇੱਕ। ਉਸ ਤੋਂ ਬਾਅਦ ਜਿਹੜਾ ਇਸ ਕਰਕੇ ਹਜੇ ਤੱਕ ਇਹ 2018-19 ਤੋਂ ਸਟੈਂਡ ਡਾਊਨ ਦਾ ਰੌਲਾ ਚੱਲਦਾ 12 ਮਹੀਨੇ ਦਾ, ਇੱਕ ਵੱਡੇ ਪੱਧਰ 'ਤੇ ਹਜੇ ਤੱਕ ਲੱਗਿਆ ਨਹੀਂ। ਇਹ ਗੱਲ ਮੈਂ ਪਹਿਲਾਂ ਵੀ ਕੀਤੀ ਹੈ ਵੀ ਇਹ ਕਦੇ ਵੀ 12 ਮਹੀਨੇ ਦਾ ਸਟੈਂਡ ਡਾਊਨ ਇਕੱਠਾ ਕਦੇ, ਹਾਂ, ਇੱਕਾ ਦੁੱਕਾ ਲੋਕਾਂ 'ਤੇ ਜਾਂ ਕਹਿ ਲਓ ਵੀ ਕਿਸੇ ਕੁਝ ਸੈਂਕੜੇ ਲੋਕਾਂ 'ਤੇ ਲੱਗ ਗਿਆ ਹੋਵੇ, ਪਰ ਇੱਕ ਵੱਡੇ ਪੱਧਰ 'ਤੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ 'ਤੇ ਹਜੇ ਲੱਗਿਆ ਨਹੀਂ। ਤੇ ਨਾ ਲੱਗਿਆ ਹੋਣ ਦਾ ਕਾਰਨ ਹੀ ਇਹੀ ਆ ਕਿਉਂਕਿ ਬਿਜ਼ਨਸ ਕਮਿਊਨਿਟੀ ਜਿਹੜੀ ਆ ਉਹ ਇਕੱਠੇ ਹੋ ਕੇ ਰੌਲਾ ਪਾਉਂਦੀ, ਸਰਕਾਰ 'ਤੇ ਦਬਾਅ ਪਾਉਂਦੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਐਗਜ਼ੈਂਪਸ਼ਨ ਦੇ ਦਿੱਤੀ ਜਾਵੇ। ਵਿੱਚ ਕੋਵਿਡ ਵੀ ਆ ਗਿਆ, ਉਦੋਂ ਵੀ ਐਗਜ਼ੈਂਪਸ਼ਨਾਂ ਬਹੁਤ ਮਿਲ ਗਈਆਂ। ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਵੀ ਹੁਣ ਜਦੋਂ ਲੋਕਾਂ ਦੇ ਵੀਜ਼ੇ ਮੁੱਕਣੇ ਆ, ਜਿਨ੍ਹਾਂ ਨੂੰ ਅੱਗੇ ਇਹਨਾਂ ਨੇ ਪਾਥਵੇ ਨਹੀਂ ਦਿੱਤਾ, ਤੇ ਜਦੋਂ ਉਹ ਇੱਕ ਬਹੁਤ ਲਾਰਜ ਨੰਬਰ 'ਤੇ ਚੀਜ਼ ਹੋ ਰਹੀ ਹੈ, ਤਾਂ ਬਿਜ਼ਨਸ ਕਮਿਊਨਿਟੀ ਫਿਰ ਕਿੱਦਾਂ ਇਨਫਲੂਐਂਸ ਕਰਦੀ ਆ ਸਰਕਾਰ ਦੇ ਡਿਸੀਜਨ ਨੂੰ ਕਿ ਵੀ ਹੁਣ ਇਹਨਾਂ ਬੰਦਿਆਂ ਨੂੰ ਕਿਸੇ ਤਰ੍ਹਾਂ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ। ਉਹਦਾ ਇੱਕ ਰੂਪ ਦੇਖਣ ਨੂੰ ਆਲਰੇਡੀ ਮਿਲ ਚੁੱਕਿਆ ਆ ਕਿ ਕੁਝ ਕੁ ਰੋਲ ਇਹਨਾਂ ਨੇ ਇੱਕ ਨਵੀਂ ਅਪੈਂਡਿਕਸ ਬਣਾਈ ਆ, ਜਿਨ੍ਹਾਂ ਦੇ 30 ਨਵੰਬਰ ਨੂੰ ਵੀਜ਼ੇ ਮੁੱਕ ਰਹੇ ਨੇ ਤੇ ਲੋਕ ਉਹਨਾਂ 'ਚ ਕੰਮ ਕਰ ਰਹੇ ਆ, ਉਹ ਸਪੈਸੀਫਿਕ ਪਰਪਸ ਵੀਜ਼ੇ ਲੈ ਕੇ 2-2 ਸਾਲ ਦੇ ਹੋਰ ਜੁਆਇਨ ਕਰ ਸਕਦੇ ਆ ਉਹੀ ਕੰਮਾਂ 'ਚ, ਉਹੀ ਜੌਬ 'ਚ ਇੱਕ ਨੰਬਰ ਲੈ ਕੇ। ਇਹ ਪਹਿਲੀ ਵਾਰ ਹੋਇਆ ਵੀ AEWV, accredited EMPLOYER work visa holder ਨੂੰ ਅੱਗੋਂ ਆਪਸ਼ਨ ਦੇ ਰਿਹਾ ਜੀ ਤੁਸੀਂ ਸਪੈਸੀਫਿਕ ਪਰਪਸ 'ਚ ਚਲੇ ਜਾਓ 2 ਸਾਲ ਲਈ।
ਜੀ।
ਤਾਂ ਇਹੋ ਜਿਹਾ ਕੁਛ ਇਹਨਾਂ ਨੂੰ ਅੱਗੇ ਜਾ ਕੇ ਕਰਨਾ ਹੀ ਪੈਣਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਕੋਈ ਡੈਫੀਨੇਟ ਆ ਚੀਜ਼ ਹੋਊਗੀ ਹੀ ਹੋਊਗੀ, ਪਰ ਇਹਦੇ ਅਸਾਰ ਬਣ ਰਹੇ ਨੇ। ਉਮੀਦ ਆ ਕਿ ਇਹ ਚੀਜ਼ ਅੱਗੇ ਜਾ ਕੇ ਹੋ ਜਾਵੇ।
ਜੀ।
ਤੇ ਓਵਰਆਲ ਜੇ ਗੱਲ ਕਰੀਏ, ਨਿਊਜ਼ੀਲੈਂਡ ਦੀ ਇਕੋਨਮੀ ਦਾ ਰੀਸੈਟ ਚੱਲ ਰਿਹਾ। ਜਿੱਥੋਂ ਤੱਕ ਮੈਂ ਦੇਖ ਸਕਦਾ, ਇਸ ਟਾਈਮ ਹਰ ਤਰ੍ਹਾਂ ਦੀ ਤੁਹਾਨੂੰ ਡੂਮ ਐਂਡ ਗਲੂਮ ਜਿਹਨੂੰ ਆਪਾਂ ਕਹਿੰਦੇ ਨੇ ਵੀ ਹਰ ਤਰ੍ਹਾਂ ਦੀ ਮਾੜੀ ਖਬਰ ਆ ਰਹੀ ਹੈ ਜੀ, ਫਲਾਣਾ ਰੀਟੇਲਰ ਬੰਦ ਕਰ ਗਿਆ, ਇੰਨੀਆਂ ਜੌਬਸ ਚਲੀਆਂ ਗਈਆਂ, ਹੈ ਨਾ। ਇਹ ਰੀਸੈਟ ਪੀਰੀਅਡ ਆ ਅਗਲੇ 6 ਮਹੀਨੇ 'ਚ, ਕਿਉਂਕਿ ਹੁਣ ਜਿਹੜੀ ਮੌਕੇ ਦੀ ਸਰਕਾਰ ਆ ਉਹਨੇ ਵੀ ਇੰਜੈਕਟ ਕੀਤਾ ਹੈ ਇਕੋਨਮੀ ਦੇ ਵਿੱਚ ਨਾ, ਵੱਡੇ ਪ੍ਰੋਜੈਕਟਸ ਨੂੰ ਅਪਰੂਵਲ ਦਿੱਤੀ ਹੈ ਕਾਫੀਆਂ ਨੂੰ, ਹੈ ਨਾ, ਕ੍ਰਿਸਮਸ ਤੱਕ। ਤਾਂ ਇਹ ਸਾਲ ਦੇ ਐਂਡ ਤੱਕ ਕਾਫੀ ਕੁਛ ਇੰਪਰੂਵ ਹੋ ਜੂ। 2026 ਤੇ 27 ਨਿਊਜ਼ੀਲੈਂਡ ਦਾ ਬਹੁਤ ਵਧੀਆ ਰਹੂਗਾ। ਤਾਂ ਜਿਹੜੇ ਬੰਦੇ ਇਸ ਟਾਈਮ ਟੈਂਪਰੇਰੀ ਵੀਜ਼ੇ 'ਤੇ ਨੇ, ਜਿਹੜੇ ਸੋਚ ਰਹੇ ਨੇ ਯਾਰ ਵੀ ਸਾਡਾ ਅੱਗਾ ਪਿੱਛਾ ਕੁਛ ਬਣ ਨਹੀਂ ਰਿਹਾ ਜਾਂ ਕੁਛ ਨਹੀਂ, ਜੇ ਤਾਂ ਉਹ ਰਹਿ ਗਏ ਕਿਸੇ ਤਰ੍ਹਾਂ ਆਪਣੀ ਐਕਸਟੈਂਸ਼ਨ ਲੈ ਕੇ ਵੈਲਿਡ ਵੀਜ਼ੇ ਦੇ ਇੱਥੇ ਨਿਊਜ਼ੀਲੈਂਡ 'ਤੇ, ਆਉਣ ਵਾਲਾ ਸਮਾਂ ਸੁਖਾਵਾ।
ਨਿਊਜ਼ੀਲੈਂਡ ਦੇ ਵਿੱਚ ਇਸ ਟਾਈਮ ਅਰਥ ਵਿਵਸਥਾ ਆਪਾਂ ਨੂੰ ਪਤਾ ਹਿੱਲੀ ਹੋਈ ਆ। ਅਕ੍ਰੈਡਿਟ EMPLOYER work ਵੀਜ਼ੇ ਵਾਲੇ, ਜਿਨ੍ਹਾਂ ਦੇ ਵੀਜ਼ੇ 3-3 ਸਾਲ ਦੇ ਲੱਗੇ ਸੀ, ਉਹ ਵਿਚਾਰੇ ਹੁਣ ਬੁਰੀ ਤਰ੍ਹਾਂ ਫਸੇ ਹੋਏ ਆ, ਸਮਝ ਕੁਛ ਨਹੀਂ ਆ ਰਿਹਾ। ਕਹਿੰਦੇ ਜੀ ਕਈਆਂ ਨੂੰ ਵਾਪਸ ਮੁੜਨਾ ਪੈਣਾ। ਇਸੇ ਚੱਕਰ ਦੇ 'ਚ ਕਈ ਰਿਫਿਊਜੀ ਵਾਲੇ ਪਾਸੇ ਨੂੰ ਹੋਏ ਹੋਏ ਆ, ਰਿਫਿਊਜੀ ਕੋਟਾ ਕਹਿੰਦੇ ਵੱਧ ਗਿਆ, ਓਵਰਸਟੇ ਵਾਲੇ ਪਾਸੇ ਨੂੰ ਹੋ ਗਏ, ਓਵਰਸਟੇ ਵੱਧ ਗਿਆ। ਸਰਕਾਰ ਦੀ ਵੀ ਨਿਗਾਹ ਵੱਡੇ ਪੱਧਰ 'ਤੇ ਇੱਧਰ ਆ। ਉਹਨਾਂ ਨੇ ਕਹਿ ਵੀ ਦਿੱਤਾ ਵੀ ਪਿਛਲੇ 2 ਸਾਲਾਂ ਦੇ ਵਿੱਚ ਜੋ ਵਾਧਾ ਹੋਇਆ, ਭਾਵੇਂ ਉਹ ਰਿਫਿਊਜੀ 'ਚ ਹੋਇਆ, ਭਾਵੇਂ ਉਹ ਓਵਰਸਟੇ ਦੇ ਵਿੱਚ ਹੋਇਆ, ਵੀ ਇਹਦਾ ਮੁੱਖ ਕਾਰਨ ਇਹੀ ਆ। ਤੁਸੀਂ ਕੀ ਦੇਖਦੇ ਹੋ ਹੁਣ ਜਿਹੜੇ 3-3 ਸਾਲ ਵਾਲੇ ਵੀਜ਼ੇ ਜਿਨ੍ਹਾਂ ਦੇ ਖਤਮ ਹੋਣ ਕੰਢੇ ਆ, ਉਹਨਾਂ ਨੂੰ ਆਉਣ ਵਾਲਾ ਰਸਤਾ ਕੀ ਦਿਖਾਈ ਦੇ ਰਿਹਾ? ਉਹਨਾਂ ਦੇ ਲਈ ਕੋਈ ਉਮੀਦ ਦੀ ਕਿਰਨ, ਕੋਈ ਸੁਨਹਿਰੀ ਭਵਿੱਖ ਦੀ ਕਿਰਨ ਨਿਊਜ਼ੀਲੈਂਡ 'ਚ ਦਿਖਾਈ ਦੇ ਰਹੀ ਹੈ?
ਹਾਂਜੀ, ਇੱਕ ਨਾ ਇਹਦਾ ਬਹੁਪੱਖੀ ਆਨਸਰ ਆ ਵੈਸੇ।
ਜੀ।
ਇਹ ਗੱਲ ਕਰਾਂ, New Zealand the as a country ਕੁਛ ਸਮੱਸਿਆਵਾਂ ਨੇ, ਕੋਈ ਪ੍ਰੋਬਲਮਸ ਨੇ ਇਸ ਕੰਟਰੀ ਦੀਆਂ। ਉਹਨਾਂ ਚੋਂ ਇੱਕ ਇਹ ਆ ਵੀ ਇੱਥੇ ਦੇ ਪੋਲੀਟੀਸ਼ੀਅਨਸ ਇਸ ਗੱਲ ਨੂੰ ਐਡਮਿਟ ਕਰਨ ਲਈ ਰੈਡੀ ਨਹੀਂ ਹੈਗੇ ਕਿ ਸਾਡੀ ਇੱਕ ਲੋ ਸਕਿਲਡ ਇਕੋਨਮੀ ਵੀ ਐਗਜ਼ਿਸਟ ਕਰਦੀ ਆ। ਜੇ ਸਾਡੇ ਸੋਫਟਵੇਅਰ ਇੰਜੀਨੀਅਰ ਚਾਹੀਦਾ, ਸੋਫਟਵੇਅਰ ਟੈਸਟਰ ਚਾਹੀਦੇ ਨੇ, ਸਾਨੂੰ ਕੰਸਟਰਕਸ਼ਨ ਮੈਨੇਜਰ, ਪ੍ਰੋਜੈਕਟ ਮੈਨੇਜਰ ਚਾਹੀਦੇ, ਟਾਊਨ ਪਲੈਨਰ ਚਾਹੀਦੇ ਨੇ, ਡਾਕਟਰ, ਇੰਜੀਨੀਅਰ ਚਾਹੀਦੇ ਨੇ, ਤਾਂ ਸਾਨੂੰ ਗੈਸ ਸਟੇਸ਼ਨ ਅਟੈਂਡੈਂਟ ਵੀ ਚਾਹੀਦਾ, ਸਾਨੂੰ ਟਰੱਕ ਡਰਾਈਵਰ ਵੀ ਚਾਹੀਦਾ, ਸਾਨੂੰ ਰੀਟੇਲ ਅਸਿਸਟੈਂਟ ਵੀ ਚਾਹੀਦਾ, ਸਾਨੂੰ ਹੋਸਪਿਟੈਲਿਟੀ ਵਰਕਰ ਵੀ ਚਾਹੀਦੇ ਨੇ। ਨਿਊਜ਼ੀਲੈਂਡ ਇਸ ਚੀਜ਼ ਨੂੰ, ਇੱਥੇ ਦੇ ਕੋਈ ਵੀ ਪੋਲੀਟੀਸ਼ਨ ਇਸ ਚੀਜ਼ ਨੂੰ ਐਡਮਿਟ ਨਹੀਂ ਕਰਦਾ।
ਜੀ।
ਤਾਂ ਉਹ ਕੋਸ਼ਿਸ਼ ਕੀ ਕਰਦੇ ਨੇ, ਪਾਲਿਸੀਜ਼ ਇਹੋ ਜਿਹੀਆਂ ਬਣਾਉਂਦੇ ਨੇ ਵੀ ਜਿਹੜਾ ਬੰਦਾ ਲੋ ਸਕਿਲਡ ਜੋਬ ਕਰ ਰਿਹਾ, ਜਿਹੜੇ ਜਿਹੜੇ ਰੋਲ ਮੈਂ ਹੁਣ ਤੁਹਾਨੂੰ ਦੱਸੇ, ਵੀ ਇਹਨਾਂ ਨੂੰ ਇਹਨਾਂ ਦੀ ਆਦਤ ਨਾ ਪਾ ਦਿੱਤੀ ਜਾਵੇ EMPLOYER ਨੂੰ ਵੀ ਇਹਨਾਂ ਦੇ ਵੀਜ਼ੇ ਜਿੰਨੇ ਮਰਜ਼ੀ ਵਧੀ ਜਾਣ, ਵੀ ਤੁਸੀਂ 3 ਸਾਲ ਤੋਂ ਬਾਅਦ 2 ਦਾ ਹੋਰ ਲੈ ਲਿਆ, ਫਿਰ 3 ਦਾ ਹੋਰ ਲੈ ਲਿਆ, ਵੀ ਇਹ ਲੰਬੇ ਸਮੇਂ ਤੱਕ ਇੱਥੇ ਰਹਿ ਸਕਣ ਜਿਹੜੇ ਲੋ ਸਕਿਲਡ ਵਰਕਰ ਨੇ। ਪਰ ਪ੍ਰੋਬਲਮ ਕੀ ਆ ਕਿ ਸਭ ਤੋਂ ਵੱਧ ਲੋੜ ਹੀ ਉੱਥੇ ਪੈਂਦੀ ਆ ਵੀਜ਼ਿਆਂ ਦੀ, ਜੇ ਆਪਾਂ ਗੱਲ ਕਰੀਏ। ਹੁਣ ਜਿਹੜੇ ਤਾਂ ਹਾਈ ਸਕਿਲਡ ਜੋਬ ਕਰ ਰਹੇ, ਉਹਨਾਂ ਲਈ ਤਾਂ ਤੁਸੀਂ ਪਾਥਵੇ ਖੋਲ੍ਹ ਦਿੱਤਾ, ਕੋਈ ਸਟੇਟ ਟੂ ਰੈਜ਼ੀਡੈਂਸ ਦੇ ਦਿੱਤੀ ਕਿਸੇ ਨੂੰ, ਕਿਸੇ ਨੂੰ ਸਕਿਲਡ ਮਾਈਗ੍ਰੈਂਟ ਕੈਟੇਗਰੀ 'ਚ ਕਰਤਾ ਸੈੱਟ, ਕਿਸੇ ਨੂੰ ਵਰਕ ਟੂ ਰੈਜ਼ੀਡੈਂਸ ਦੇ ਦਿੱਤੀ, ਕਿਸੇ ਨੂੰ ਸੈਕਟਰ ਐਗਰੀਮੈਂਟ 'ਚ ਕਵਰ ਕਰਤਾ। ਜਿਹੜੇ ਪਿੱਛੇ ਲੋ ਸਕਿਲਡ ਮਾਈਗ੍ਰੇਸ਼ਨ ਰਹਿ ਗਈ, ਟ੍ਰੇਡ ਜੋਬਸ ਰਹਿ ਗਈਆਂ ਜਾਂ ਕਹਿ ਲਓ, ਹੁਣ ਇਹਦੇ 'ਚ ਹਾਈ ਨੰਬਰ ਜਿਹੜਾ ਹੁੰਦਾ ਉਹ ਮਾਈਗ੍ਰੈਂਟ ਦਾ ਹੁੰਦਾ, ਜਿਹੜਾ ਕਿਸੇ ਨਾ ਕਿਸੇ ਵੀਜ਼ੇ 'ਤੇ ਆ। ਹੁਣ ਜਦੋਂ ਪਾਲਿਸੀ ਬਣਦੀ ਆ, ਉਹ ਉੱਤੇ ਰਿਸਟ੍ਰਿਕਸ਼ਨ ਲਾਤੀ ਕਿ ਜੇ 3 ਸਾਲ ਦਾ ਵੀਜ਼ਾ ਹੀ ਮਿਲਣਾ, ਠੀਕ ਹੈ ਜੀ, ਉਹ ਤੋਂ ਬਾਅਦ ਤੁਹਾਨੂੰ 12 ਮਹੀਨੇ ਕੰਟਰੀ ਤੋਂ ਬਾਹਰ ਰਹਿਣਾ ਪੈਣਾ, ਜਿਹਨੂੰ ਆਪਾਂ ਸਟੈਂਡ ਡਾਊਨ ਵੀ ਕਹਿ ਦਿੰਦੇ ਹਾਂ।
ਜੀ।
ਹੁਣ ਦਿੱਕਤ ਕੀ ਆ ਕਿ ਜਦੋਂ ਇਹ ਵੀਜ਼ੇ ਦਿੱਤੇ ਜਾ ਰਹੇ ਨੇ, ਵੰਡੇ ਜਾ ਰਹੇ ਨੇ, ਉਹ 3 ਤੋਂ 6 ਮਹੀਨੇ ਦੇ ਪੀਰੀਅਡ 'ਚ ਹਜ਼ਾਰਾਂ ਬੰਦਿਆਂ ਨੂੰ ਇਹ ਮਿਲ ਗਿਆ ਵੀਜ਼ਾ। ਹੁਣ ਜਦੋਂ ਸਟੈਂਡ ਡਾਊਨ ਲੱਗਣਾ ਤਾਂ ਇਕੱਠਾ ਲੱਗਣਾ।
ਜੀ।
ਇਹ ਉਨੇ ਕੁ ਪੀਰੀਅਡ ਦੇ ਵਿੱਚ ਸਾਰਿਆਂ ਦੇ ਵੀਜ਼ੇ ਮੁੱਕਣੇ ਆ। ਹੁਣ ਜਦੋਂ ਇਹ ਹੋਊਗਾ ਤਾਂ ਬਿਜ਼ਨਸ ਕਮਿਊਨਿਟੀ ਕਿੱਥੇ ਜਾਊਗੀ, ਜਿਹੜੇ ਉਹ ਬਿਜ਼ਨਸ ਰਨ ਕਰ ਰਹੇ ਨੇ?
ਕਿਉਂਕਿ ਲੇਬਰ ਸ਼ਾਰਟੇਜ ਹੋ ਜਾਣੀ।
ਲੇਬਰ ਸ਼ਾਰਟੇਜ ਫੇਰ ਆਊਗੀ।
ਲੋਕਾਂ ਨੂੰ ਉੱਦਾਂ ਦੇ ਹੀ, ਚਾਹੇ ਲੋ ਸਕਿਲਡ ਰੋਲ ਆ, ਬੰਦੇ ਤਾਂ ਟ੍ਰੇਨ ਕਰਨੇ ਪੈਣੇ ਆ ਨਵੇਂ, ਜੇ ਨਵੇਂ ਹਾਇਰ ਕਰਾਂਗੇ, ਹਨਾ। ਤਾਂ ਇੱਕ ਸੁਪਨਾ ਹੁੰਦਾ ਪੋਲੀਟੀਸ਼ੀਅਨ ਦਾ ਕਿ ਜੀ ਲੋ ਸਕਿਲਡ ਦੇ ਵਿੱਚ ਸਾਡੇ ਨਿਊਜ਼ੀਲੈਂਡਰ ਨੂੰ ਕੋਈ ਡਿਸਐਡਵਾਂਟੇਜ ਨਾ ਹੋਵੇ, ਵੀ ਇਹ ਬੰਦੇ ਪਹਿਲਾਂ ਪ੍ਰੈਫਰੈਂਸ ਹੋਵੇ ਇਹਨਾਂ ਦੀ। ਪਰ ਸੱਚਾਈ ਇਹ ਆ ਵੀ ਇਹ ਰੋਲ ਨਿਊਜ਼ੀਲੈਂਡ ਦੇ ਵਿੱਚ ਜ਼ਿਆਦਾ ਲੋਕ ਕਰਕੇ ਰਾਜੀ ਨਹੀਂ ਹੈ, ਜਿਹੜੇ ਇੱਥੇ ਸਿਟੀਜ਼ਨ ਜਾਂ ਰੈਜ਼ੀਡੈਂਟ ਨੇ। ਤਾਂ ਮਾਈਗ੍ਰੇਸ਼ਨ ਦੀ ਸਭ ਤੋਂ ਵੱਧ ਲੋੜ ਉੱਥੇ ਪੈਂਦੀ ਆ। ਪਰ ਐਡਮਿਟ ਕਰਕੇ ਕੋਈ ਰਾਜੀ ਨਹੀਂ, ਕੋਈ ਪੋਲੀਟੀਸ਼ੀਅਨ, ਕਿਉਂਕਿ ਉਹਦੇ ਨਾਲ ਉਹਨਾਂ ਦਾ ਥੋੜ੍ਹਾ ਜਿਹਾ ਪੋਲੀਟੀਕਲੀ ਕਹਿ ਲਓ ਵੀ ਉਹਨਾਂ ਦਾ ਕਰੀਅਰ ਖਤਮ ਹੋਣ ਦੇ ਚਾਂਸ ਵੱਧ ਜਾਂਦੇ ਨੇ, ਜੇ ਆਪਾਂ ਕਹੀਏ।
ਵੈਸੇ ਵੀ ਇਲੈਕਸ਼ਨ 3 ਸਾਲ ਬਾਅਦ ਆਈ ਖੜ੍ਹੀ ਆ।
ਤੇ ਉਹ ਸਾਇਲੈਂਟਲੀ ਤਾਂ ਐਡਮਿਟ ਕਰਦੇ ਨੇ ਰੂਮ 'ਚ ਤੁਸੀਂ ਬੈਠ ਕੇ ਇਹ ਗੱਲ ਵੀ ਸਾਨੂੰ ਪਤਾ ਵੀ ਇਹ ਚੀਜ਼ ਹੈ, ਐਗਜ਼ਿਸਟ ਕਰਦੀ ਆ, ਪਰ ਅਸੀਂ ਓਪਨਲੀ ਇਹਨੂੰ ਐਡਮਿਟ ਨਹੀਂ ਕਰਦੇ, ਹੈ ਨਾ। ਹੁਣ ਇਹ ਗੱਲ ਹੋ ਗਈ ਇੱਕ। ਉਸ ਤੋਂ ਬਾਅਦ ਜਿਹੜਾ ਇਸ ਕਰਕੇ ਹਜੇ ਤੱਕ ਇਹ 2018-19 ਤੋਂ ਸਟੈਂਡ ਡਾਊਨ ਦਾ ਰੌਲਾ ਚੱਲਦਾ 12 ਮਹੀਨੇ ਦਾ, ਇੱਕ ਵੱਡੇ ਪੱਧਰ 'ਤੇ ਹਜੇ ਤੱਕ ਲੱਗਿਆ ਨਹੀਂ। ਇਹ ਗੱਲ ਮੈਂ ਪਹਿਲਾਂ ਵੀ ਕੀਤੀ ਹੈ ਵੀ ਇਹ ਕਦੇ ਵੀ 12 ਮਹੀਨੇ ਦਾ ਸਟੈਂਡ ਡਾਊਨ ਇਕੱਠਾ ਕਦੇ, ਹਾਂ ਇੱਕਾ ਦੁੱਕਾ ਲੋਕਾਂ 'ਤੇ ਜਾਂ ਕਹਿ ਲਓ ਵੀ ਕਿਸੇ ਕੁਝ ਸੈਂਕੜੇ ਲੋਕਾਂ 'ਤੇ ਲੱਗ ਗਿਆ ਹੋਵੇ, ਪਰ ਇੱਕ ਵੱਡੇ ਪੱਧਰ 'ਤੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ 'ਤੇ ਹਜੇ ਲੱਗਿਆ ਨਹੀਂ। ਅਤੇ ਨਾ ਲੱਗਿਆ ਹੋਣ ਦਾ ਕਾਰਨ ਹੀ ਇਹੀ ਆ ਕਿਉਂਕਿ ਬਿਜ਼ਨਸ ਕਮਿਊਨਿਟੀ ਜਿਹੜੀ ਆ ਉਹ ਇਕੱਠੇ ਹੋ ਕੇ ਰੌਲਾ ਪਾਉਂਦੀ, ਸਰਕਾਰ 'ਤੇ ਦਬਾਅ ਪਾਉਂਦੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਐਗਜ਼ੈਂਪਸ਼ਨ ਦੇ ਦਿੱਤੀ ਜਾਵੇ। ਵਿੱਚ ਕੋਵਿਡ ਵੀ ਆ ਗਿਆ, ਉਦੋਂ ਵੀ ਐਗਜ਼ੈਂਪਸ਼ਨਾਂ ਬਹੁਤ ਮਿਲ ਗਈਆਂ। ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਵੀ ਹੁਣ ਜਦੋਂ ਲੋਕਾਂ ਦੇ ਵੀਜ਼ੇ ਮੁੱਕਣੇ ਆ, ਜਿਨ੍ਹਾਂ ਨੂੰ ਅੱਗੇ ਇਹਨਾਂ ਨੇ ਪਾਥਵੇ ਨਹੀਂ ਦਿੱਤਾ, ਅਤੇ ਜਦੋਂ ਉਹ ਇੱਕ ਬਹੁਤ ਲਾਰਜ ਨੰਬਰ 'ਤੇ ਚੀਜ਼ ਹੋ ਰਹੀ ਹੈ, ਤਾਂ ਬਿਜ਼ਨਸ ਕਮਿਊਨਿਟੀ ਫਿਰ ਕਿੱਦਾਂ ਇਨਫਲੂਐਂਸ ਕਰਦੀ ਆ ਸਰਕਾਰ ਦੇ ਡਿਸੀਜਨ ਨੂੰ ਕਿ ਵੀ ਹੁਣ ਇਹਨਾਂ ਬੰਦਿਆਂ ਨੂੰ ਕਿਸੇ ਤਰ੍ਹਾਂ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ। ਉਹਦਾ ਇੱਕ ਰੂਪ ਦੇਖਣ ਨੂੰ ਆਲਰੇਡੀ ਮਿਲ ਚੁੱਕਿਆ ਆ ਕਿ ਕੁਝ ਕੁ ਰੋਲ ਇਹਨਾਂ ਨੇ ਇੱਕ ਨਵੀਂ ਅਪੈਂਡਿਕਸ ਬਣਾਈ ਆ, ਜਿਨ੍ਹਾਂ ਦੇ 30 ਨਵੰਬਰ ਨੂੰ ਵੀਜ਼ੇ ਮੁੱਕ ਰਹੇ ਨੇ ਅਤੇ ਲੋਕ ਉਹਨਾਂ 'ਚ ਕੰਮ ਕਰ ਰਹੇ ਆ, ਉਹ ਸਪੈਸੀਫਿਕ ਪਰਪਸ ਵੀਜ਼ੇ ਲੈ ਕੇ 2-2 ਸਾਲ ਦੇ ਹੋਰ ਜੁਆਇਨ ਕਰ ਸਕਦੇ ਆ ਉਹੀ ਕੰਮਾਂ 'ਚ, ਉਹੀ ਜੋਬ 'ਚ ਇੱਕ ਨੰਬਰ ਲੈ ਕੇ। ਇਹ ਪਹਿਲੀ ਵਾਰ ਹੋਇਆ ਵੀ AEWV accredited EMPLOYER work visa holder ਨੂੰ ਅੱਗੋਂ ਆਪਸ਼ਨ ਦੇ ਰਿਹਾ ਜੀ ਤੁਸੀਂ ਸਪੈਸੀਫਿਕ ਪਰਪਸ 'ਚ ਚਲੇ ਜਾਓ 2 ਸਾਲ ਲਈ। ਤਾਂ ਇਹੋ ਜਿਹਾ ਕੁਛ ਇਹਨਾਂ ਨੂੰ ਅੱਗੇ ਜਾ ਕੇ ਕਰਨਾ ਹੀ ਪੈਣਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਕੋਈ ਡੈਫੀਨੇਟ ਆ ਚੀਜ਼ ਹੋਊਗੀ ਹੀ ਹੋਊਗੀ, ਪਰ ਇਹਦੇ ਅਸਾਰ ਬਣ ਰਹੇ ਨੇ। ਉਮੀਦ ਆ ਕਿ ਇਹ ਚੀਜ਼ ਅੱਗੇ ਜਾ ਕੇ ਹੋ ਜਾਵੇ। ਤੇ ਓਵਰਆਲ ਜੇ ਗੱਲ ਕਰੀਏ, ਨਿਊਜ਼ੀਲੈਂਡ ਦੀ ਇਕੋਨਮੀ ਦਾ ਰੀਸੈਟ ਚੱਲ ਰਿਹਾ। ਜਿੱਥੋਂ ਤੱਕ ਮੈਂ ਦੇਖ ਸਕਦਾ ਇਸ ਟਾਈਮ ਹਰ ਤਰ੍ਹਾਂ ਦੀ ਤੁਹਾਨੂੰ ਡੂਮ ਐਂਡ ਗਲੂਮ ਜਿਹਨੂੰ ਆਪਾਂ ਕਹਿੰਦੇ ਨੇ ਵੀ ਹਰ ਤਰ੍ਹਾਂ ਦੀ ਮਾੜੀ ਖਬਰ ਆ ਰਹੀ ਹੈ ਜੀ, ਫਲਾਣਾ ਰੀਟੇਲਰ ਬੰਦ ਕਰ ਗਿਆ, ਇੰਨੀਆਂ ਜੋਬਸ ਚਲੀਆਂ ਗਈਆਂ, ਹੈ ਨਾ। ਇਹ ਰੀਸੈਟ ਪੀਰੀਅਡ ਆ ਅਗਲੇ 6 ਮਹੀਨੇ 'ਚ, ਕਿਉਂਕਿ ਹੁਣ ਜਿਹੜੀ ਮੌਕੇ ਦੀ ਸਰਕਾਰ ਆ ਉਹਨੇ ਵੀ ਇੰਜੈਕਟ ਕੀਤਾ ਹੈ ਇਕੋਨਮੀ ਦੇ ਵਿੱਚ ਨਾ, ਵੱਡੇ ਪ੍ਰੋਜੈਕਟਸ ਨੂੰ ਅਪਰੂਵਲ ਦਿੱਤੀ ਹੈ ਕਾਫੀਆਂ ਨੂੰ, ਹੈ ਨਾ, ਕ੍ਰਿਸਮਸ ਤੱਕ। ਤਾਂ ਇਹ ਸਾਲ ਦੇ ਐਂਡ ਤੱਕ ਕਾਫੀ ਕੁਛ ਇੰਪਰੂਵ ਹੋ ਜੂ। 2026 ਤੇ 27 ਨਿਊਜ਼ੀਲੈਂਡ ਦਾ ਬਹੁਤ ਵਧੀਆ ਰਹੂਗਾ। ਤਾਂ ਜਿਹੜੇ ਬੰਦੇ ਇਸ ਟਾਈਮ ਟੈਂਪਰੇਰੀ ਵੀਜ਼ੇ 'ਤੇ ਨੇ, ਜਿਹੜੇ ਸੋਚ ਰਹੇ ਨੇ ਯਾਰ ਵੀ ਸਾਡਾ ਅੱਗਾ ਪਿੱਛਾ ਕੁਛ ਬਣ ਨਹੀਂ ਰਿਹਾ ਜਾਂ ਕੁਛ ਨਹੀਂ, ਜੇ ਤਾਂ ਉਹ ਰਹਿ ਗਏ ਕਿਸੇ ਤਰ੍ਹਾਂ ਆਪਣੀ ਐਕਸਟੈਂਸ਼ਨ ਲੈ ਕੇ ਵੈਲਿਡ ਵੀਜ਼ੇ ਦੇ ਇੱਥੇ ਨਿਊਜ਼ੀਲੈਂਡ 'ਤੇ, ਆਉਣ ਵਾਲਾ ਸਮਾਂ ਸੁਖਾਵਾ।
ਨਿਊਜ਼ੀਲੈਂਡ ਦੇ ਵਿੱਚ ਇਸ ਟਾਈਮ ਅਰਥ ਵਿਵਸਥਾ ਆਪਾਂ ਨੂੰ ਪਤਾ ਹਿੱਲੀ ਹੋਈ ਆ। ਅਕ੍ਰੈਡਿਟ EMPLOYER work ਵੀਜ਼ੇ ਵਾਲੇ, ਜਿਨ੍ਹਾਂ ਦੇ ਵੀਜ਼ੇ 3-3 ਸਾਲ ਦੇ ਲੱਗੇ ਸੀ, ਉਹ ਵਿਚਾਰੇ ਹੁਣ ਬੁਰੀ ਤਰ੍ਹਾਂ ਫਸੇ ਹੋਏ ਆ, ਸਮਝ ਕੁਛ ਨਹੀਂ ਆ ਰਿਹਾ। ਕਹਿੰਦੇ ਜੀ ਕਈਆਂ ਨੂੰ ਵਾਪਸ ਮੁੜਨਾ ਪੈਣਾ। ਇਸੇ ਚੱਕਰ ਦੇ 'ਚ ਕਈ ਰਿਫਿਊਜੀ ਵਾਲੇ ਪਾਸੇ ਨੂੰ ਹੋਏ ਹੋਏ ਆ, ਰਿਫਿਊਜੀ ਕੋਟਾ ਕਹਿੰਦੇ ਵੱਧ ਗਿਆ, ਓਵਰਸਟੇ ਵਾਲੇ ਪਾਸੇ ਨੂੰ ਹੋ ਗਏ, ਓਵਰਸਟੇ ਵੱਧ ਗਿਆ। ਸਰਕਾਰ ਦੀ ਵੀ ਨਿਗਾਹ ਵੱਡੇ ਪੱਧਰ 'ਤੇ ਇੱਧਰ ਆ। ਉਹਨਾਂ ਨੇ ਕਹਿ ਵੀ ਦਿੱਤਾ ਵੀ ਪਿਛਲੇ 2 ਸਾਲਾਂ ਦੇ ਵਿੱਚ ਜੋ ਵਾਧਾ ਹੋਇਆ, ਭਾਵੇਂ ਉਹ ਰਿਫਿਊਜੀ 'ਚ ਹੋਇਆ, ਭਾਵੇਂ ਉਹ ਓਵਰਸਟੇ ਦੇ ਵਿੱਚ ਹੋਇਆ, ਵੀ ਇਹਦਾ ਮੁੱਖ ਕਾਰਨ ਇਹੀ ਆ। ਤੁਸੀਂ ਕੀ ਦੇਖਦੇ ਹੋ ਹੁਣ ਜਿਹੜੇ 3-3 ਸਾਲ ਵਾਲੇ ਵੀਜ਼ੇ ਜਿਨ੍ਹਾਂ ਦੇ ਖਤਮ ਹੋਣ ਕੰਢੇ ਆ, ਉਹਨਾਂ ਨੂੰ ਆਉਣ ਵਾਲਾ ਰਸਤਾ ਕੀ ਦਿਖਾਈ ਦੇ ਰਿਹਾ? ਉਹਨਾਂ ਦੇ ਲਈ ਕੋਈ ਉਮੀਦ ਦੀ ਕਿਰਨ, ਕੋਈ ਸੁਨਹਿਰੀ ਭਵਿੱਖ ਦੀ ਕਿਰਨ ਨਿਊਜ਼ੀਲੈਂਡ 'ਚ ਦਿਖਾਈ ਦੇ ਰਹੀ ਹੈ?
ਹਾਂਜੀ, ਇੱਕ ਨਾ ਇਹਦਾ ਬਹੁਪੱਖੀ ਆਨਸਰ ਆ ਵੈਸੇ।
ਜੀ।
ਮੈਂ ਇਹ ਗੱਲ ਕਰਾਂ, New Zealand the as a country ਕੁਛ ਸਮੱਸਿਆਵਾਂ ਨੇ, ਕੋਈ ਪ੍ਰੋਬਲਮਸ ਨੇ ਇਸ ਕੰਟਰੀ ਦੀਆਂ। ਉਹਨਾਂ ਚੋਂ ਇੱਕ ਇਹ ਆ ਵੀ ਇੱਥੇ ਦੇ ਪੋਲੀਟੀਸ਼ੀਅਨਸ ਇਸ ਗੱਲ ਨੂੰ ਐਡਮਿਟ ਕਰਨ ਲਈ ਰੈਡੀ ਨਹੀਂ ਹੈਗੇ ਕਿ ਸਾਡੀ ਇੱਕ ਲੋ ਸਕਿਲਡ ਇਕੋਨਮੀ ਵੀ ਐਗਜ਼ਿਸਟ ਕਰਦੀ ਆ। ਜੇ ਸਾਡੇ ਸੋਫਟਵੇਅਰ ਇੰਜੀਨੀਅਰ ਚਾਹੀਦਾ, ਸੋਫਟਵੇਅਰ ਟੈਸਟਰ ਚਾਹੀਦੇ ਨੇ, ਸਾਨੂੰ ਕੰਸਟਰਕਸ਼ਨ ਮੈਨੇਜਰ, ਪ੍ਰੋਜੈਕਟ ਮੈਨੇਜਰ ਚਾਹੀਦੇ, ਟਾਊਨ ਪਲੈਨਰ ਚਾਹੀਦੇ ਨੇ, ਡਾਕਟਰ, ਇੰਜੀਨੀਅਰ ਚਾਹੀਦੇ ਨੇ, ਤਾਂ ਸਾਨੂੰ ਗੈਸ ਸਟੇਸ਼ਨ ਅਟੈਂਡੈਂਟ ਵੀ ਚਾਹੀਦਾ, ਸਾਨੂੰ ਟਰੱਕ ਡਰਾਈਵਰ ਵੀ ਚਾਹੀਦਾ, ਸਾਨੂੰ ਰੀਟੇਲ ਅਸਿਸਟੈਂਟ ਵੀ ਚਾਹੀਦਾ, ਸਾਨੂੰ ਹੋਸਪਿਟੈਲਿਟੀ ਵਰਕਰ ਵੀ ਚਾਹੀਦੇ ਨੇ। ਨਿਊਜ਼ੀਲੈਂਡ ਇਸ ਚੀਜ਼ ਨੂੰ, ਇੱਥੇ ਦੇ ਕੋਈ ਵੀ ਪੋਲੀਟੀਸ਼ਨ ਇਸ ਚੀਜ਼ ਨੂੰ ਐਡਮਿਟ ਨਹੀਂ ਕਰਦਾ।
ਜੀ।
ਤਾਂ ਉਹ ਕੋਸ਼ਿਸ਼ ਕੀ ਕਰਦੇ ਨੇ, ਪਾਲਿਸੀਜ਼ ਇਹੋ ਜਿਹੀਆਂ ਬਣਾਉਂਦੇ ਨੇ ਵੀ ਜਿਹੜਾ ਬੰਦਾ ਲੋ ਸਕਿਲਡ ਜੋਬ ਕਰ ਰਿਹਾ, ਜਿਹੜੇ ਜਿਹੜੇ ਰੋਲ ਮੈਂ ਹੁਣ ਤੁਹਾਨੂੰ ਦੱਸੇ, ਵੀ ਇਹਨਾਂ ਨੂੰ ਇਹਨਾਂ ਦੀ ਆਦਤ ਨਾ ਪਾ ਦਿੱਤੀ ਜਾਵੇ EMPLOYER ਨੂੰ ਵੀ ਇਹਨਾਂ ਦੇ ਵੀਜ਼ੇ ਜਿੰਨੇ ਮਰਜ਼ੀ ਵਧੀ ਜਾਣ, ਵੀ ਤੁਸੀਂ 3 ਸਾਲ ਤੋਂ ਬਾਅਦ 2 ਦਾ ਹੋਰ ਲੈ ਲਿਆ, ਫਿਰ 3 ਦਾ ਹੋਰ ਲੈ ਲਿਆ, ਵੀ ਇਹ ਲੰਬੇ ਸਮੇਂ ਤੱਕ ਇੱਥੇ ਰਹਿ ਸਕਣ ਜਿਹੜੇ ਲੋ ਸਕਿਲਡ ਵਰਕਰ ਨੇ। ਪਰ ਪ੍ਰੋਬਲਮ ਕੀ ਆ ਕਿ ਸਭ ਤੋਂ ਵੱਧ ਲੋੜ ਹੀ ਉੱਥੇ ਪੈਂਦੀ ਆ ਵੀਜ਼ਿਆਂ ਦੀ, ਜੇ ਆਪਾਂ ਗੱਲ ਕਰੀਏ। ਹੁਣ ਜਿਹੜੇ ਤਾਂ ਹਾਈ ਸਕਿਲਡ ਜੋਬ ਕਰ ਰਹੇ, ਉਹਨਾਂ ਲਈ ਤਾਂ ਤੁਸੀਂ ਪਾਥਵੇ ਖੋਲ੍ਹ ਦਿੱਤਾ, ਕੋਈ ਸਟੇਟ ਟੂ ਰੈਜ਼ੀਡੈਂਸ ਦੇ ਦਿੱਤੀ ਕਿਸੇ ਨੂੰ, ਕਿਸੇ ਨੂੰ ਸਕਿਲਡ ਮਾਈਗ੍ਰੈਂਟ ਕੈਟੇਗਰੀ 'ਚ ਕਰਤਾ ਸੈੱਟ, ਕਿਸੇ ਨੂੰ ਵਰਕ ਟੂ ਰੈਜ਼ੀਡੈਂਸ ਦੇ ਦਿੱਤੀ, ਕਿਸੇ ਨੂੰ ਸੈਕਟਰ ਐਗਰੀਮੈਂਟ 'ਚ ਕਵਰ ਕਰਤਾ। ਜਿਹੜੇ ਪਿੱਛੇ ਲੋ ਸਕਿਲਡ ਮਾਈਗ੍ਰੇਸ਼ਨ ਰਹਿ ਗਈ, ਟ੍ਰੇਡ ਜੋਬਸ ਰਹਿ ਗਈਆਂ ਜਾਂ ਕਹਿ ਲਓ, ਹੁਣ ਇਹਦੇ 'ਚ ਹਾਈ ਨੰਬਰ ਜਿਹੜਾ ਹੁੰਦਾ ਉਹ ਮਾਈਗ੍ਰੈਂਟ ਦਾ ਹੁੰਦਾ, ਜਿਹੜਾ ਕਿਸੇ ਨਾ ਕਿਸੇ ਵੀਜ਼ੇ 'ਤੇ ਆ। ਹੁਣ ਜਦੋਂ ਪਾਲਿਸੀ ਬਣਦੀ ਆ, ਉਹ ਉੱਤੇ ਰਿਸਟ੍ਰਿਕਸ਼ਨ ਲਾਤੀ ਕਿ ਜੇ 3 ਸਾਲ ਦਾ ਵੀਜ਼ਾ ਹੀ ਮਿਲਣਾ, ਠੀਕ ਹੈ ਜੀ, ਉਹ ਤੋਂ ਬਾਅਦ ਤੁਹਾਨੂੰ 12 ਮਹੀਨੇ ਕੰਟਰੀ ਤੋਂ ਬਾਹਰ ਰਹਿਣਾ ਪੈਣਾ, ਜਿਹਨੂੰ ਆਪਾਂ ਸਟੈਂਡ ਡਾਊਨ ਵੀ ਕਹਿ ਦਿੰਦੇ ਹਾਂ।
ਜੀ।
ਹੁਣ ਦਿੱਕਤ ਕੀ ਆ ਕਿ ਜਦੋਂ ਇਹ ਵੀਜ਼ੇ ਦਿੱਤੇ ਜਾ ਰਹੇ ਨੇ, ਵੰਡੇ ਜਾ ਰਹੇ ਨੇ, ਉਹ 3 ਤੋਂ 6 ਮਹੀਨੇ ਦੇ ਪੀਰੀਅਡ 'ਚ ਹਜ਼ਾਰਾਂ ਬੰਦਿਆਂ ਨੂੰ ਇਹ ਮਿਲ ਗਿਆ ਵੀਜ਼ਾ। ਹੁਣ ਜਦੋਂ ਸਟੈਂਡ ਡਾਊਨ ਲੱਗਣਾ ਤਾਂ ਇਕੱਠਾ ਲੱਗਣਾ।
ਜੀ।
ਇਹ ਉਨੇ ਕੁ ਪੀਰੀਅਡ ਦੇ ਵਿੱਚ ਸਾਰਿਆਂ ਦੇ ਵੀਜ਼ੇ ਮੁੱਕਣੇ ਆ। ਹੁਣ ਜਦੋਂ ਇਹ ਹੋਊਗਾ ਤਾਂ ਬਿਜ਼ਨਸ ਕਮਿਊਨਿਟੀ ਕਿੱਥੇ ਜਾਊਗੀ, ਜਿਹੜੇ ਉਹ ਬਿਜ਼ਨਸ ਰਨ ਕਰ ਰਹੇ ਨੇ?
ਕਿਉਂਕਿ ਅਕਸਰ ਲੇਬਰ ਸ਼ਾਰਟੇਜ ਹੋ ਜਾਣੀ, ਲੋਕਾਂ ਨੂੰ ਉੱਦਾਂ ਦੇ ਹੀ, ਚਾਹੇ ਲੋ ਸਕਿਲਡ ਰੋਲ ਆ, ਬੰਦੇ ਤਾਂ ਟ੍ਰੇਨ ਕਰਨੇ ਪੈਣੇ ਆ ਨਵੇਂ, ਜੇ ਨਵੇਂ ਹਾਇਰ ਕਰਾਂਗੇ, ਹਨਾ।
ਲੇਬਰ ਸ਼ਾਰਟੇਜ ਫਿਰ ਆਊਗੀ। ਬਿਲਕੁਲ।
ਤਾਂ ਇੱਕ ਸੁਪਨਾ ਹੁੰਦਾ ਪੋਲੀਟੀਸ਼ਨ ਦਾ ਕਿ ਜੀ ਲੋ ਸਕਿਲਡ ਦੇ ਵਿੱਚ ਸਾਡੇ ਨਿਊਜ਼ੀਲੈਂਡਰ ਨੂੰ ਕੋਈ ਡਿਸਐਡਵਾਂਟੇਜ ਨਾ ਹੋਵੇ, ਵੀ ਇਹ ਬੰਦੇ ਪਹਿਲਾਂ ਪ੍ਰੈਫਰੈਂਸ ਹੋਵੇ ਇਹਨਾਂ ਦੀ। ਪਰ ਸੱਚਾਈ ਇਹ ਆ ਵੀ ਇਹ ਰੋਲ ਨਿਊਜ਼ੀਲੈਂਡ ਦੇ ਵਿੱਚ ਜ਼ਿਆਦਾ ਲੋਕ ਕਰਕੇ ਰਾਜੀ ਨਹੀਂ ਹੈ ਜਿਹੜੇ ਇੱਥੇ ਸਿਟੀਜ਼ਨ ਜਾਂ ਰੈਜ਼ੀਡੈਂਟ ਨੇ।
ਜੀ।
ਤਾਂ ਮਾਈਗ੍ਰੇਸ਼ਨ ਦੀ ਸਭ ਤੋਂ ਵੱਧ ਲੋੜ ਉੱਥੇ ਪੈਂਦੀ ਆ, ਪਰ ਐਡਮਿਟ ਕਰਕੇ ਕੋਈ ਰਾਜੀ ਨਹੀਂ, ਕੋਈ ਪੋਲੀਟੀਸ਼ਨ, ਕਿਉਂਕਿ ਉਹਦੇ ਨਾਲ ਉਹਨਾਂ ਦਾ ਥੋੜ੍ਹਾ ਜਿਹਾ ਪੋਲੀਟੀਕਲੀ ਕਹਿ ਲਓ ਵੀ ਉਹਨਾਂ ਦਾ ਕਰੀਅਰ ਖਤਮ ਹੋਣ ਦੇ ਚਾਂਸ ਵੱਧ ਜਾਂਦੇ ਨੇ ਜੇ ਆਪਾਂ ਕਹੀਏ।
ਬਿਲਕੁਲ। ਵੈਸੇ ਵੀ ਇਲੈਕਸ਼ਨ 3 ਸਾਲ ਬਾਅਦ ਆਈ ਖੜੀ ਆ।
ਹਾਂਜੀ, ਅਤੇ ਉਹ ਸਾਇਲੈਂਟਲੀ ਤਾਂ ਐਡਮਿਟ ਕਰਦੇ ਨੇ ਰੂਮ 'ਚ ਤੁਸੀਂ ਬੈਠ ਕੇ ਇਹ ਗੱਲ ਵੀ ਸਾਨੂੰ ਪਤਾ ਵੀ ਇਹ ਚੀਜ਼ ਹੈ, ਐਗਜ਼ਿਸਟ ਕਰਦੀ ਆ, ਪਰ ਅਸੀਂ ਓਪਨਲੀ ਇਹਨੂੰ ਐਡਮਿਟ ਨਹੀਂ ਕਰਦੇ, ਹੈ ਨਾ। ਹੁਣ ਇਹ ਗੱਲ ਹੋ ਗਈ ਇੱਕ। ਉਸ ਤੋਂ ਬਾਅਦ ਜਿਹੜਾ ਇਸ ਕਰਕੇ ਹਜੇ ਤੱਕ ਇਹ 2018-19 ਤੋਂ ਸਟੈਂਡ ਡਾਊਨ ਦਾ ਰੌਲਾ ਚੱਲਦਾ 12 ਮਹੀਨੇ ਦਾ, ਇੱਕ ਵੱਡੇ ਪੱਧਰ 'ਤੇ ਹਜੇ ਤੱਕ ਲੱਗਿਆ ਨਹੀਂ। ਇਹ ਗੱਲ ਮੈਂ ਪਹਿਲਾਂ ਵੀ ਕੀਤੀ ਹੈ ਵੀ ਇਹ ਕਦੇ ਵੀ 12 ਮਹੀਨੇ ਦਾ ਸਟੈਂਡ ਡਾਊਨ ਇਕੱਠਾ ਕਦੇ, ਹਾਂ ਇੱਕਾ ਦੁੱਕਾ ਲੋਕਾਂ 'ਤੇ ਜਾਂ ਕਹਿ ਲਓ ਵੀ ਕਿਸੇ ਕੁਝ ਸੈਂਕੜੇ ਲੋਕਾਂ 'ਤੇ ਲੱਗ ਗਿਆ ਹੋਵੇ, ਪਰ ਇੱਕ ਵੱਡੇ ਪੱਧਰ 'ਤੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ 'ਤੇ ਹਜੇ ਲੱਗਿਆ ਨਹੀਂ। ਅਤੇ ਨਾ ਲੱਗਿਆ ਹੋਣ ਦਾ ਕਾਰਨ ਹੀ ਇਹੀ ਆ ਕਿਉਂਕਿ ਬਿਜ਼ਨਸ ਕਮਿਊਨਿਟੀ ਜਿਹੜੀ ਆ ਉਹ ਇਕੱਠੇ ਹੋ ਕੇ ਰੌਲਾ ਪਾਉਂਦੀ, ਸਰਕਾਰ 'ਤੇ ਦਬਾਅ ਪਾਉਂਦੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਐਗਜ਼ੈਂਪਸ਼ਨ ਦੇ ਦਿੱਤੀ ਜਾਵੇ। ਵਿੱਚ ਕੋਵਿਡ ਵੀ ਆ ਗਿਆ, ਉਦੋਂ ਵੀ ਐਗਜ਼ੈਂਪਸ਼ਨਾਂ ਬਹੁਤ ਮਿਲ ਗਈਆਂ। ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਵੀ ਹੁਣ ਜਦੋਂ ਲੋਕਾਂ ਦੇ ਵੀਜ਼ੇ ਮੁੱਕਣੇ ਆ, ਜਿਨ੍ਹਾਂ ਨੂੰ ਅੱਗੇ ਇਹਨਾਂ ਨੇ ਪਾਥਵੇ ਨਹੀਂ ਦਿੱਤਾ, ਅਤੇ ਜਦੋਂ ਉਹ ਇੱਕ ਬਹੁਤ ਲਾਰਜ ਨੰਬਰ 'ਤੇ ਚੀਜ਼ ਹੋ ਰਹੀ ਹੈ, ਤਾਂ ਬਿਜ਼ਨਸ ਕਮਿਊਨਿਟੀ ਫਿਰ ਕਿੱਦਾਂ ਇਨਫਲੂਐਂਸ ਕਰਦੀ ਆ ਸਰਕਾਰ ਦੇ ਡਿਸੀਜਨ ਨੂੰ ਕਿ ਵੀ ਹੁਣ ਇਹਨਾਂ ਬੰਦਿਆਂ ਨੂੰ ਕਿਸੇ ਤਰ੍ਹਾਂ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ। ਉਹਦਾ ਇੱਕ ਰੂਪ ਦੇਖਣ ਨੂੰ ਆਲਰੇਡੀ ਮਿਲ ਚੁੱਕਿਆ ਆ ਕਿ ਕੁਝ ਕੁ ਰੋਲ ਇਹਨਾਂ ਨੇ ਇੱਕ ਨਵੀਂ ਅਪੈਂਡਿਕਸ ਬਣਾਈ ਆ, ਜਿਨ੍ਹਾਂ ਦੇ 30 ਨਵੰਬਰ ਨੂੰ ਵੀਜ਼ੇ ਮੁੱਕ ਰਹੇ ਨੇ ਅਤੇ ਲੋਕ ਉਹਨਾਂ 'ਚ ਕੰਮ ਕਰ ਰਹੇ ਆ, ਉਹ ਸਪੈਸੀਫਿਕ ਪਰਪਸ ਵੀਜ਼ੇ ਲੈ ਕੇ 2-2 ਸਾਲ ਦੇ ਹੋਰ ਜੁਆਇਨ ਕਰ ਸਕਦੇ ਆ ਉਹੀ ਕੰਮਾਂ 'ਚ, ਉਹੀ ਜੋਬ 'ਚ ਇੱਕ ਨੰਬਰ ਲੈ ਕੇ। ਇਹ ਪਹਿਲੀ ਵਾਰ ਹੋਇਆ ਵੀ AEWV accredited EMPLOYER work visa holder ਨੂੰ ਅੱਗੋਂ ਆਪਸ਼ਨ ਦੇ ਰਿਹਾ ਜੀ ਤੁਸੀਂ ਸਪੈਸੀਫਿਕ ਪਰਪਸ 'ਚ ਚਲੇ ਜਾਓ 2 ਸਾਲ ਲਈ।
ਜੀ।
ਤਾਂ ਇਹੋ ਜਿਹਾ ਕੁਛ ਇਹਨਾਂ ਨੂੰ ਅੱਗੇ ਜਾ ਕੇ ਕਰਨਾ ਹੀ ਪੈਣਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਕੋਈ ਡੈਫੀਨੇਟ ਆ ਚੀਜ਼ ਹੋਊਗੀ ਹੀ ਹੋਊਗੀ, ਪਰ ਇਹਦੇ ਅਸਾਰ ਬਣ ਰਹੇ ਨੇ। ਉਮੀਦ ਆ ਕਿ ਇਹ ਚੀਜ਼ ਅੱਗੇ ਜਾ ਕੇ ਹੋ ਜਾਵੇ।
ਜੀ।
ਅਤੇ ਓਵਰਆਲ ਜੇ ਗੱਲ ਕਰੀਏ ਨਿਊਜ਼ੀਲੈਂਡ ਦੀ ਇਕੋਨਮੀ ਦਾ ਰੀਸੈਟ ਚੱਲ ਰਿਹਾ ਜਿੱਥੋਂ ਤੱਕ ਮੈਂ ਦੇਖ ਸਕਦਾ ਇਸ ਟਾਈਮ ਹਰ ਤਰ੍ਹਾਂ ਦੀ ਤੁਹਾਨੂੰ ਡੂਮ ਐਂਡ ਗਲੂਮ ਜਿਹਨੂੰ ਆਪਾਂ ਕਹਿੰਦੇ ਨੇ ਵੀ ਹਰ ਤਰ੍ਹਾਂ ਦੀ ਮਾੜੀ ਖਬਰ ਆ ਰਹੀ ਹੈ ਜੀ, ਫਲਾਣਾ ਰੀਟੇਲਰ ਬੰਦ ਕਰ ਗਿਆ, ਇੰਨੀਆਂ ਜੋਬਸ ਚਲੀਆਂ ਗਈਆਂ, ਹੈ ਨਾ। ਇਹ ਰੀਸੈਟ ਪੀਰੀਅਡ ਆ ਅਗਲੇ 6 ਮਹੀਨੇ 'ਚ, ਕਿਉਂਕਿ ਹੁਣ ਜਿਹੜੀ ਮੌਕੇ ਦੀ ਸਰਕਾਰ ਆ ਉਹਨੇ ਵੀ ਇੰਜੈਕਟ ਕੀਤਾ ਹੈ ਇਕੋਨਮੀ ਦੇ ਵਿੱਚ ਨਾ, ਵੱਡੇ ਪ੍ਰੋਜੈਕਟਸ ਨੂੰ ਅਪਰੂਵਲ ਦਿੱਤੀ ਹੈ ਕਾਫੀਆਂ ਨੂੰ, ਹੈ ਨਾ, ਕ੍ਰਿਸਮਸ ਤੱਕ।
ਜੀ। ਜੀ।
ਤਾਂ ਇਹ ਸਾਲ ਦੇ ਐਂਡ ਤੱਕ ਕਾਫੀ ਕੁਛ ਇੰਪਰੂਵ ਹੋ ਜੂ। 2026 ਅਤੇ 27 ਨਿਊਜ਼ੀਲੈਂਡ ਦਾ ਬਹੁਤ ਵਧੀਆ ਰਹੂਗਾ। ਤਾਂ ਜਿਹੜੇ ਬੰਦੇ ਇਸ ਟਾਈਮ ਟੈਂਪਰੇਰੀ ਵੀਜ਼ੇ 'ਤੇ ਨੇ, ਜਿਹੜੇ ਸੋਚ ਰਹੇ ਨੇ ਯਾਰ ਵੀ ਸਾਡਾ ਅੱਗਾ ਪਿੱਛਾ ਕੁਛ ਬਣ ਨਹੀਂ ਰਿਹਾ ਜਾਂ ਕੁਛ ਨਹੀਂ, ਜੇ ਤਾਂ ਉਹ ਰਹਿ ਗਏ।